ਸਾਡੇ ਤੋਂ ਮਹੀਨੇ ਦੀ 50,000 ਕਿਸ਼ਤ ਨਹੀਂ ਨਿਕਲੀ। ਅਸੀਂ ਕਿਹਾ ਸਾਡੀ 15,000, 20,000 ਕਿਸ਼ਤ ਕਰ ਦਿਓ, ਅਸੀਂ ਕਿਸ਼ਤ ਦੇ ਦਾਂਗੇ। ਪਰ ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਅੱਜ ਸਾਡੇ ਤੇ ਪੁਲਿਸ ਲੈ ਕੇ ਆਏ ਨੇ, ਸਾਡੀ ਇੱਕ ਵੀ ਨਹੀਂ ਸੁਣੀ। ਅਸੀਂ ਮੁੱਕਰ ਨਹੀਂ ਰਹੇ ਲੋਨ ਲੈ ਕੇ, ਅਸੀਂ ਕਿਹਾ ਅਸੀਂ ਕਿਸ਼ਤ ਦੇਵਾਂਗੇ। ਸਾਡੀ ਕਿਸ਼ਤ, ਸਾਡੀ ਮੰਗ ਸਿਰਫ ਇਹੀ ਸੀ, ਸਾਡੀ ਮੰਗ ਇੰਨੀ ਕੁ ਸੀ, ਸਾਡੀ ਕਿਸ਼ਤ ਛੋਟੀ ਕਰ ਦਿਓ। ਅੱਜ ਦੇ ਵੱਡੇ ਅਫਸਰਾਂ ਨੇ ਕਰੋੜਾਂ ਦੇ ਵੀ ਲੋਨ ਲਏ ਨੇ ਨਾ, ਉਹਨਾਂ ਦੇ ਘਰ ਤੇ ਕਿਸੇ ਨੇ ਕਬਜ਼ਾ ਨਹੀਂ ਕੀਤਾ। ਅੱਜ ਅਸੀਂ ਗਰੀਬ ਸੀ, ਸਾਡੇ ਘਰ ਤੇ ਤਾਂ ਕਬਜ਼ਾ ਹੋ ਗਿਆ, ਸਾਡੀ ਸੁਣਵਾਈ ਤਾਂ ਨਹੀਂ ਹੋ ਰਹੀ। ਸਾਡੀ ਹਾਈ ਕੋਰਟ ਤੱਕ ਪੇਸ਼ੀ ਅਸੀਂ ਪਾਉਂਦੇ ਰਹੇ, ਅਸੀਂ ਸਰਕਾਰ ਨੂੰ ਰਿਕੁਐਸਟ ਕੀਤੀ, ਅਸੀਂ ਵਕੀਲ ਵੀ ਕੀਤੇ, ਬੈਂਕ ਨੇ ਸਾਡੇ ਵਕੀਲ ਵੀ ਖਰੀਦ ਲਏ, ਸਾਡੀਆਂ ਤਰੀਕਾਂ ਨਹੀਂ ਪਾਣ ਦਿੱਤੀਆਂ ਉਹਨਾਂ ਨੇ। ਕਿਉਂ? ਵੀ ਗਰੀਬ ਪਰਿਵਾਰ ਦੀ ਸੁਣੀ ਨਾ ਜਾਵੇ। ਅੱਜ ਜਿਹੜੇ ਵੱਡੇ ਵੱਡੇ ਅਫਸਰ ਨੇ ਕਰੋੜਾਂ ਦੇ ਲੋਨ ਲਈ ਬੈਠੇ ਨੇ, ਉਹਨਾਂ ਨੂੰ ਕੋਈ ਕੁਝ ਨਹੀਂ ਕਹਿ ਰਿਹਾ। ਅੱਜ ਗਰੀਬ ਘਰ ਦੇ ਘਰ ਨੂੰ ਆ ਜਿੰਦਾ ਲਾਤਾ। 40 ਲੱਖ ਕਿੰਨੀ ਕੁ ਵੱਡੀ ਅਮਾਉਂਟ ਸੀ? ਮੇਰੇ ਘਰ ਨੂੰ ਜਿੰਦਾ ਲੱਗਣਾ ਨਹੀਂ ਚਾਹੀਦਾ। ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ ਹੈ।
AlhoranGate ਇਲਾਕੇ ਵਿੱਚ ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਤੋਂ ਬਾਅਦ ਬੈਂਕ ਵੱਲੋਂ ਇੱਕ ਘਰ ਤੇ ਕਬਜ਼ਾ ਲੈਣ ਦੀ ਕਾਰਵਾਈ ਕੀਤੀ ਗਈ। ਕਬਜ਼ਾ ਲੈਣ ਸਮੇਂ ਡਿਊਟੀ ਮੈਜਿਸਟ੍ਰੇਟ ਦੇ ਨਾਲ ਭਾਰੀ ਪੁਲਿਸ ਫੋਰਸ ਮੌਜੂਦ ਰਹੀ। ਦੱਸਿਆ ਜਾ ਰਿਹਾ ਹੈ ਕਿ ਘਰ ਤੇ 40 ਲੱਖ ਰੁਪਏ ਦਾ ਕਰਜ਼ਾ ਲਿਆ ਗਿਆ ਸੀ, ਜੋ ਵਿਆਜ ਸਮੇਤ ਵੱਧ ਕੇ 56 ਲੱਖ ਰੁਪਏ ਹੋ ਗਿਆ। ਮ੍ਰਿਤਕ ਘਰ ਦੇ ਮੁਖੀ ਮਾੜੂ ਰਾਮ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਅੱਜ ਬੈਂਕ ਵੱਲੋਂ ਉਸ ਦੇ ਪਰਿਵਾਰ ਤੋਂ ਘਰ ਦਾ ਕਬਜ਼ਾ ਲੈ ਲਿਆ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ, ਖਾਸ ਕਰਕੇ ਧੀਆਂ ਵੱਲੋਂ ਰੋ ਰੋ ਕੇ ਪੰਜਾਬ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਗਈ। ਪਰਿਵਾਰ ਦਾ ਕਹਿਣਾ ਹੈ ਕਿ ਹੁਣ ਉਹ ਕਿੱਥੇ ਜਾਣ ਅਤੇ ਕਿਵੇਂ ਰਹਿਣ, ਇਹ ਵੱਡਾ ਸਵਾਲ ਬਣ ਕੇ ਖੜ੍ਹਾ ਹੈ। ਪਰਿਵਾਰ ਦੀ ਇੱਕ ਲੜਕੀ ਨੇ ਕਿਹਾ ਕਿ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਕੋਲ ਅਪੀਲ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ। ਅਸੀਂ ਬੈਂਕ ਦੇ ਕਈ ਚੱਕਰ ਲਗਾਏ ਅਤੇ ਬੇਨਤੀ ਕੀਤੀ ਕਿ ਕਿਸ਼ਤ 50,000 ਦੀ ਬਜਾਏ 15,000 ਕਰ ਦਿੱਤੀ ਜਾਵੇ, ਤਾਂ ਜੋ ਅਸੀਂ ਨਿਯਮਿਤ ਤੌਰ ਤੇ ਭੁਗਤਾਨ ਕਰ ਸਕੀਏ, ਪਰ ਬੈਂਕ ਨੇ ਸਾਡੀ ਗੱਲ ਨਹੀਂ ਸੁਣੀ। ਅੱਜ ਪੁਲਿਸ ਲੈ ਕੇ ਆ ਕੇ ਸਾਡੇ ਘਰ ਤੇ ਕਬਜ਼ਾ ਕਰ ਲਿਆ ਗਿਆ। ਅਸੀਂ ਕਦੇ ਵੀ ਲੋਨ ਤੋਂ ਮੁੱਕਰ ਨਹੀਂ ਰਹੇ, ਸਿਰਫ ਕਿਸ਼ਤ ਛੋਟੀ ਕਰਨ ਦੀ ਮੰਗ ਸੀ। ਲੜਕੀ ਨੇ ਇਹ ਵੀ ਦੋਸ਼ ਲਗਾਇਆ ਕਿ ਵੱਡੇ ਅਧਿਕਾਰੀਆਂ ਵੱਲੋਂ ਕਰੋੜਾਂ ਦੇ ਲੋਨ ਲਏ ਜਾਂਦੇ ਹਨ, ਪਰ ਉਹਨਾਂ ਦੇ ਘਰਾਂ ਤੇ ਕਬਜ਼ਾ ਨਹੀਂ ਹੁੰਦਾ, ਜਦਕਿ ਗਰੀਬ ਪਰਿਵਾਰਾਂ ਨਾਲ ਧੱਕਾ ਕੀਤਾ ਜਾਂਦਾ ਹੈ।
ਗਈ ਪੰਜ ਚਾਰ ਪੋਤੀਆਂ ਨੇ, ਪੋਤੇ ਨੇ, ਮੈਂ ਕਿੱਧਰ ਲੈ ਕੇ ਜਾਵਾਂ? ਮਿਹਨਤ ਨਾਲ ਹੀ ਕਹਿ ਕਰਦੇ, ਮੇਰੀ ਮਦਦ ਕਰੋ, ਮੇਰੀ ਮਦਦ ਕਰੋ। ਦਿਹਾੜੀ ਕਰਕੇ ਅਸੀਂ ਕੰਮ ਕਰਦੇ, ਦਿਹਾੜੀ ਕਰਕੇ ਆਈ, ਕੰਮ ਕਰਕੇ ਆਈ ਹੈਗੀ, ਫੇਰ ਜਾਂਦੇ ਨੇ।
ਮੇਰਾ ਫਰਿਆਦ ਸੁਣੋ ਮੇਰੀ। ਮੇਰੇ ਘਰ ਵਾਲੇ ਨੂੰ ਅਟੈਕ ਹੋਇਆ ਉਹਨਾਂ ਨਾਲ।
ਭਗਵੰਤ ਮਾਨ ਨੂੰ ਸਾਡੀ ਅਪੀਲ ਹੈ, ਅਸੀਂ ਬੈਂਕ 'ਚ ਬਹੁਤ ਵਾਰ ਗਏ ਆ, ਸਾਡੀ ਕਿਸ਼ਤ ਛੋਟੀ ਕਰ ਦਿਓ। ਸਾਡੇ ਤੋਂ ਮਹੀਨੇ ਦੀ 50,000 ਕਿਸ਼ਤ ਨਹੀਂ ਨਿਕਲੀ। ਅਸੀਂ ਕਿਹਾ ਸਾਡੀ 15,000, 20,000 ਕਿਸ਼ਤ ਕਰ ਦਿਓ, ਅਸੀਂ ਕਿਸ਼ਤ ਦੇ ਦਾਂਗੇ। ਪਰ ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਅੱਜ ਸਾਡੇ ਤੇ ਪੁਲਿਸ ਲੈ ਕੇ ਆਏ ਨੇ, ਸਾਡੀ ਇੱਕ ਵੀ ਨਹੀਂ ਸੁਣੀ। ਅਸੀਂ ਮੁੱਕਰ ਨਹੀਂ ਰਹੇ ਲੋਨ ਲੈ ਕੇ, ਅਸੀਂ ਕਿਹਾ ਅਸੀਂ ਕਿਸ਼ਤ ਦੇਵਾਂਗੇ। ਸਾਡੀ ਕਿਸ਼ਤ, ਸਾਡੀ ਮੰਗ ਸਿਰਫ ਇਹੀ ਸੀ, ਸਾਡੀ ਮੰਗ ਇੰਨੀ ਕੁ ਸੀ, ਸਾਡੀ ਕਿਸ਼ਤ ਛੋਟੀ ਕਰ ਦਿਓ। ਸਰਕਾਰ ਨੇ ਸਾਡੇ ਨਾਲ ਕੋਈ ਇਨਸਾਫ ਨਹੀਂ ਕੀਤਾ। ਅੱਜ ਜੇ ਵੱਡੇ ਅਫਸਰਾਂ ਨੇ ਕਰੋੜਾਂ ਦੇ ਵੀ ਲੋਨ ਲਏ ਨੇ ਨਾ, ਉਹਨਾਂ ਦੇ ਘਰ ਤੇ ਕਿਸੇ ਨੇ ਕਬਜ਼ਾ ਨਹੀਂ ਕੀਤਾ। ਅੱਜ ਅਸੀਂ ਗਰੀਬ ਸੀ, ਸਾਡੇ ਘਰ ਤੇ ਤਾਂ ਕਬਜ਼ਾ ਹੋ ਗਿਆ। ਸਾਡੀ ਸੁਣਵਾਈ ਤਾਂ ਨਹੀਂ ਹੋ ਰਹੀ। ਸਾਡੀ ਹਾਈ ਕੋਰਟ ਤੱਕ ਪੇਸ਼ੀ ਅਸੀਂ ਪਾਉਂਦੇ ਰਹੇ, ਅਸੀਂ ਸਰਕਾਰ ਨੂੰ ਰਿਕੁਐਸਟ ਕੀਤੀ, ਅਸੀਂ ਵਕੀਲ ਵੀ ਕੀਤੇ, ਬੈਂਕ ਨੇ ਸਾਡੇ ਵਕੀਲ ਵੀ ਖਰੀਦ ਲਏ। ਸਾਡੀਆਂ ਤਰੀਕਾਂ ਨਹੀਂ ਪਾਣ ਦਿੱਤੀਆਂ ਉਹਨਾਂ ਨੇ। ਕਿਉਂ? ਵੀ ਗਰੀਬ ਪਰਿਵਾਰ ਦੀ ਸੁਣੀ ਨਾ ਜਾਵੇ। ਅੱਜ ਜਿਹੜੇ ਵੱਡੇ ਵੱਡੇ ਅਫਸਰ ਨੇ ਕਰੋੜਾਂ ਦੇ ਲੋਨ ਲਈ ਬੈਠੇ ਨੇ, ਉਹਨਾਂ ਨੂੰ ਕੋਈ ਕੁਝ ਨਹੀਂ ਕਹਿ ਰਿਹਾ। ਅੱਜ ਗਰੀਬ ਘਰ ਦੇ ਘਰ ਨੂੰ ਆ ਜਿੰਦਾ ਲਾਤਾ। 40 ਲੱਖ ਕਿੰਨੀ ਕੁ ਵੱਡੀ ਅਮਾਉਂਟ ਸੀ? ਮੇਰੇ ਘਰ ਨੂੰ ਜਿੰਦਾ ਲੱਗਣਾ ਨਹੀਂ ਚਾਹੀਦਾ। ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ ਹੈ। ਅੱਜ ਸਾਡੇ ਵਿੱਚ ਕੋਈ ਨਹੀਂ ਬੋਲਿਆ ਕਿ ਏਡੇ ਏਡੇ ਅਫਸਰ ਆਏ ਨੇ, ਅਸੀਂ ਸਾਰੇ ਅੱਗੇ ਰਿਕੁਐਸਟਾਂ ਕਰ ਲਈਆਂ, ਸਾਡੀ ਕਿਸ਼ਤ ਬਣਵਾ ਦਿਓ। ਇੱਕ ਤਾਂ ਹੋਵੇ ਬੰਦਾ ਕਹਿ ਰਿਹਾ ਅਸੀਂ ਲੋਨ ਦੇਣਾ ਹੀ ਨਹੀਂ, ਅਸੀਂ ਤਾਂ ਕਹਿ ਰਹੇ ਹਾਂ ਸਰਕਾਰ ਨੂੰ ਅਸੀਂ ਕਿਸ਼ਤ ਦੇਵਾਂਗੇ, ਪਰ ਸਾਡੀ ਸਰਕਾਰ ਅਪੀਲ ਨਹੀਂ ਸੁਣ ਰਹੀ, ਨਾ ਸਾਡੀ ਬੈਂਕ ਨੇ ਸੁਣੀ ਹੈ। ਸਾਨੂੰ ਜਿਹੜਾ 40 ਲੱਖ ਦੀ ਅਮਾਉਂਟ ਵੀ ਆਈ ਆ, ਉਹ ਵੀ ਸਾਨੂੰ ਇਕੱਠੀ ਨਹੀਂ ਦਿੱਤੀ ਗਈ। ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ। ਬੈਂਕ ਨੇ ਮੇਰੇ ਚਾਚੇ ਨਾਲ ਬਹੁਤ ਵੱਡਾ ਫਰੇਬ ਕੀਤਾ। ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ। ਉਹਦੇ ਵਿੱਚ ਕੀ ਲਿਖਿਆ ਸੀ? ਸਾਡਾ ਲੋਨ ਚੱਲ ਰਿਹਾ ਸੀ, ਤੇਰਾ ਪੁਰਾਣਾ ਲੋਨ ਮਾਫ ਕਰਕੇ ਤੈਨੂੰ ਨਵੀਂ ਅਮਾਉਂਟ ਦੇਵਾਂਗੇ, ਜਿਹਦੇ ਵਿੱਚੋਂ ਮੇਰੇ ਚਾਚੇ ਨੂੰ ਸਿਰਫ 9 ਲੱਖ ਪੱਲੇ ਪਿਆ ਹੈ। ਬਾਕੀ 6 ਲੱਖ ਬੈਂਕ ਦਾ ਹੀ ਬੰਦਾ ਲੈ ਕੇ ਭੱਜਿਆ। ਬੈਂਕ ਨੇ ਸਾਨੂੰ ਕੀ ਕਿਹਾ? ਇਹਦੇ ਵਿੱਚ ਸਾਡਾ ਕੋਈ ਰੋਲ ਨਹੀਂ। ਸਾਡੀਆਂ ਕਿਸ਼ਤਾਂ ਸਾਰੀਆਂ ਮਾਰਤੀਆਂ, ਅਕਾਊਂਟ ਫਰੀਜ਼ ਕਰਤੇ ਵੀ ਸਾਡੇ ਕੋਲ ਕੋਈ ਸਬੂਤ ਨਾ ਰਵੇ। ਅੱਜ ਸਾਡੀਆਂ ਕਿਸ਼ਤਾਂ ਦੇ ਵੀ ਸਬੂਤ ਸਾਡੇ ਕੋਲ ਬੈਂਕ ਨੇ ਨਹੀਂ ਛੱਡੇ। ਸਾਡੇ ਨਾਲ ਬੈਂਕ ਨੇ ਬਹੁਤ ਵੱਡਾ ਧੱਕਾ ਕੀਤਾ ਹੈ। ਸਾਨੂੰ 40 ਦਾ 40 ਲੱਖ ਵੀ ਨਹੀਂ ਦਿੱਤਾ, ਸਿਰਫ ਸਾਨੂੰ 9 ਲੱਖ ਅਮਾਉਂਟ ਮਿਲੀ ਹੈ, ਜਿਹਦੇ ਵਿੱਚੋਂ ਅਸੀਂ ਕਿਸ਼ਤਾਂ ਵੀ ਦਿੱਤੀਆਂ ਨੇ, ਸਾਡੀਆਂ ਕਿਸ਼ਤਾਂ ਵੀ ਮਾਰਤੀਆਂ। ਉਹਨਾਂ ਨੂੰ ਸਾਨੇ ਇਹ ਵੀ ਡਿਮਾਂਡ ਕੀਤੀ, ਸਾਡੀਆਂ ਦੁਕਾਨਾਂ ਰੱਖ ਲਓ, ਸਾਡੀ ਛੱਤ ਸਾਡੇ ਤੇ ਛੱਡ ਦਿਓ, ਸਾਡਾ ਇੱਕ ਪਾਸਾ ਛੱਡ ਦਿਓ। ਅੱਜ ਉਹਨਾਂ ਨੇ 450 ਗਜ ਤੇ ਪੂਰਾ ਕਬਜ਼ਾ ਕਰ ਲਿਆ। ਉਹਨਾਂ ਨੇ ਸਾਨੂੰ ਇੱਕ ਛੱਤ ਵੀ ਨਹੀਂ ਦਿੱਤੀ।
ਅਸੀਂ ਇੱਥੇ ਦੇ ਵਸਨੀਕ ਹਾਂ। ਮੈਂ ਪੰਜਾਬ ਸਰਕਾਰ, ਸੈਂਟਰ ਸਰਕਾਰ, ਸਾਰੀਆਂ ਸਰਕਾਰਾਂ ਨੂੰ ਬੇਨਤੀ ਹੈ, ਜੇ ਮੈਂ ਕਿਸੇ ਦੇ ਖਿਲਾਫ ਨਹੀਂ, ਅਗਰ ਕਿਸੇ ਕਿਸਾਨ ਜਾਂ ਕਿਸੇ ਹੋਰ ਦੇ ਹੁੰਦੇ, ਕੋਈ ਕਿਸੇ ਨੇ ਕਬਜ਼ਾ ਨਹੀਂ ਕਰਨਾ ਸੀ, ਕੁਛ ਨਹੀਂ ਕਿਸੇ ਕਰਦੇ। ਐਡਾ ਐਡਾ ਲੋਨ ਲੋਕ ਚੱਕ ਕੇ ਲਈ ਜਾਂਦੇ ਨੇ, ਕੋਈ ਭੱਜੀ ਜਾਂਦਾ, ਕੁਛ ਨਹੀਂ ਕਰ ਰਹੇ। ਅੱਜ ਇਹ ਗਰੀਬ ਪਰਿਵਾਰ ਦੇਖੋ, ਇਹਨਾਂ ਵੱਲ ਇਹ ਕਰੋ, ਇਹ ਸਾਰੇ ਬੱਚੇ ਪਰਿਵਾਰ ਅੱਜ ਸੜਕ ਤੇ ਬੈਠੇ ਨੇ, ਇਹਨਾਂ ਵਾਸਤੇ ਕੋਈ ਨਹੀਂ ਰਹਿਮਦਿਲੀ ਇਹਨਾਂ ਵਾਸਤੇ।
ਲੜਕੀਆਂ ਚਾਰ ਬੱਚੇ ਰੋਂਦੇ ਪਏ ਨੇ।
ਜੇ ਅੱਜ ਅਸੀਂ ਧਰਨੇ ਲਾ ਕੇ ਉੱਥੇ ਬੈਠਦੇ, ਫੇਰ ਸਰਕਾਰਾਂ ਸਾਡੀਆਂ ਸੁਣਦੀਆਂ। ਅੱਜ ਇਹਨਾਂ ਵਾਸਤੇ ਕੋਈ ਹਾਲਾਤ ਨਹੀਂ ਹੈ। ਅੱਜ ਇਹਨਾਂ ਕਬਜ਼ਾ ਕਰਨ ਵਾਸਤੇ ਆ ਗਏ ਨੇ ਸਰਕਾਰਾਂ ਦੇ ਪੂਰੀ ਪੁਲਿਸ ਫੋਰਸ ਨਾਲ। ਸੂਬੇ ਦੀ ਪੁਲਿਸ ਇੱਥੇ ਕਬਜ਼ਾ ਕਰਾਉਣ ਵਾਸਤੇ ਇਸ ਤਰ੍ਹਾਂ ਆਏ ਨੇ ਕਿ ਜਿਵੇਂ ਕੋਈ ਬਹੁਤ ਵੱਡੀ ਲੜਾਈ ਲੱਗੀ ਹੋਵੇ। ਹੁਣ ਇਹਨਾਂ ਮੂਹਰੇ ਅਸੀਂ ਕੀ ਕਰ ਸਕਦੇ ਹਾਂ? ਸਾਡੀ ਗਰੀਬਾਂ ਦੀ ਇੱਕੋ ਹੀ ਪੁਕਾਰ ਹੈ। ਹਾਂ, ਸਰਕਾਰ ਨੇ ਆ ਕੇ, ਉਹਨਾਂ ਨੇ, ਪੁਲਿਸ ਨੇ, ਪ੍ਰਸ਼ਾਸਨ ਨੇ ਆ ਕੇ ਕਬਜ਼ਾ ਦਵਾਇਆ। ਔਰ ਤੁਸੀਂ ਇਸ ਦਾ ਸ਼ਾਟ ਲੈ ਕੇ ਦੇਖੋ ਵੀ ਉਹਨਾਂ ਦਾ ਸਮਾਨ ਸਾਰਾ ਬਾਹਰ ਰੁਲ ਰਿਹਾ। ਬੱਚੇ ਆਹ ਦੇਖੋ, ਕੁੜੀਆਂ ਬੱਚੀਆਂ ਇੱਧਰ ਸ਼ਾਟ ਲੈ, ਇੱਧਰ ਫਿਰ ਨਾ, ਬੱਚੇ ਅਜੇ ਕਿੱਥੇ ਬੈਠਣਗੇ? ਇਹਨਾਂ ਦਾ ਕੋਈ ਪੋਜੀਸ਼ਨ ਹੈ? ਸਰਕਾਰਾਂ ਨੂੰ ਚਾਹੀਦਾ ਬੜਿਆਂ ਦੇ ਮਾਫ ਕਰੋ। ਜੇ ਕੋਈ ਮੂਹਰੇ ਧਰਨੇ ਕਰਦੇ ਨੇ, ਉਹਨਾਂ ਦਾ ਮਾਫ ਕਰ ਦਿਓ। ਉਹਨਾਂ ਨੂੰ ਕਿਸੇ ਦਾ ਕੁਝ ਨਹੀਂ ਬੁਲਾਉਣਾ। ਕਿਸੇ ਦਾ ਟਰੈਕਟਰ ਫੜ ਕੇ ਦਿਖਾਓ ਤੁਸੀਂ। ਤੁਸੀਂ ਅੱਜ ਸਰਕਾਰ ਕਿਸੇ ਦਾ ਟਰੈਕਟਰ ਰੋਕ ਕੇ ਦਿਖਾਣ। ਅੱਜ ਇਹ ਗਰੀਬ ਪਰਿਵਾਰ ਹੈ ਇਹਨਾਂ ਦਾ। ਇਹ ਮੇਰੀ ਚਾਚੀ ਹੈ, ਇਹਨਾਂ ਦੇ ਘਰ ਦੇ ਸਾਡੇ ਚਾਚਾ ਜੀ ਇਸੇ ਸਦਮੇ 'ਚ ਹਾਰਟ ਅਟੈਕ ਹੋ ਗਿਆ ਉਹਨਾਂ ਦੀ, ਹੁਣੇ ਥੋੜ੍ਹੀ ਚਿਰ ਪਹਿਲਾਂ ਡੈਥ ਹੋ ਕੇ ਹਟੀ ਹੈ।
ਅੱਜ ਮਹੀਨਾ ਹੋਇਆ ਮੁੱਕੇ ਨੇ, ਇਹਨਾਂ ਦੀ ਟੈਨਸ਼ਨ ਨਾਲ ਹੀ।
ਇੱਕ ਗਰੀਬ ਪਰਿਵਾਰ ਬਹੁਤ ਆਰਥਿਕ ਤੌਰ ਤੇ ਪਿੱਛੇ ਕਰਕੇ ਉਹਨਾਂ ਦੇ ਭਿੰਦਰ ਦੇ ਪਿਤਾ ਦੇ ਇਸੇ ਲੋਨ ਕਰਕੇ, ਸਦਮੇ ਕਰਕੇ ਮੌਤ ਦਾ ਵੀ ਕਾਰਨ ਬਣਿਆ ਲੋਨ। ਉਹਦੇ ਵਿੱਚ ਦੋ ਤਿੰਨ ਅਟੈਕ ਵੀ ਹੋਏ, ਲੇਕਿਨ ਅੱਜ ਪਰਿਵਾਰ ਬਹੁਤ ਵੱਡੇ ਸਦਮੇ 'ਚ ਹੈ, ਕਿਉਂਕਿ ਕੁੜੀਆਂ ਪੰਜ ਛੇ, ਦੋ ਭਰਾਵਾਂ ਦੀਆਂ ਕੁੜੀਆਂ ਵੀ ਨੇ। ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਗਰੀਬ ਲੋਕਾਂ ਵਾਸਤੇ ਕਾਨੂੰਨ ਨੇ, ਇਹ ਕਾਨੂੰਨ ਸਿਰਫ ਗਰੀਬ ਲੋਕਾਂ ਵਾਸਤੇ ਕਿਉਂ ਕਾਨੂੰਨ ਬਣਦੇ ਨੇ? 40 ਲੱਖ ਰੁਪਈਆ ਐਡਾ ਕੋਈ ਲੋਨ ਨਹੀਂ ਸੀ। ਇਹ ਬਿਲਕੁਲ ਨਜਾਇਜ਼ ਔਰ ਧੱਕਾ ਹੈ। ਲੋਕਾਂ ਦੇ 100-100, 10-10 ਹਜ਼ਾਰ ਕਰੋੜ ਦੇ ਲੋਕਾਂ ਦੇ ਲੋਨ ਨੇ, ਅੱਜ ਤੱਕ ਉਹਨਾਂ ਦੇ ਕੋਠੇ ਨੂੰ ਹੱਥ ਨਹੀਂ ਪਾਇਆ ਗਿਆ, ਉਹਨਾਂ ਦੇ ਅੱਜ ਤੱਕ ਅਸੀਂ ਕਬਜ਼ਾ ਨਹੀਂ ਦੇਖਿਆ। ਲੇਕਿਨ ਇੱਕ ਐਸੀ ਪਰਿਵਾਰ ਦੇ ਵਿੱਚ ਜਿਨ੍ਹਾਂ ਦੀ ਕੁਦਰਤ ਵੀ ਕਰੋਪੀ ਤੇ ਬੈਂਕ ਨੇ ਤੇ ਜਿਹੜੀ ਪ੍ਰਸ਼ਾਸਨ ਦਾ ਇੱਥੋਂ ਦਾ ਜਾਂ ਕੋਰਟ ਦੇ ਵੱਲੋਂ ਆਇਆ ਹੈ, ਇਸ ਅਸੀਂ ਸਰਕਾਰ ਦੀ ਨਿੰਦਿਆ ਕਰਦੇ ਹਾਂ। ਇਹ ਹੁਣ ਕੁੜੀਆਂ ਨੇ ਛੋਟੀਆਂ ਛੋਟੀਆਂ, ਇਹ ਅੱਜ ਪਰਿਵਾਰ ਕਿੱਥੇ ਜਾਵੇ? ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਰਹਿਮ ਦਿਲ ਨਾਲ ਫਿਰ ਉਹਨਾਂ ਨੂੰ ਇੱਕ ਵਾਰੀ ਜਿਹੜਾ ਬੇਸ਼ੱਕ ਉਹ ਕਬਜ਼ਾ ਲੈ ਚੁੱਕੇ ਨੇ, ਅਸੀਂ ਫਿਰ ਵੀ ਉਹਨਾਂ ਨੂੰ ਅਪੀਲ ਕਰਦੇ ਹਾਂ, ਬੈਂਕ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਵੀ ਇਹਨਾਂ ਪਰਿਵਾਰ ਨੂੰ ਮੁੱਖ ਰੱਖਦੇ ਹੋਏ ਆਰਥਿਕ ਤੌਰ ਤੇ ਜਿੰਨੀ ਇਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ, ਚਾਹੇ ਬੈਂਕ ਕਿਸ਼ਤਾਂ ਕਰਾ ਲਵੇ, ਕਿਸ਼ਤਾਂ ਪਰਿਵਾਰ ਥੋੜ੍ਹੀ ਥੋੜ੍ਹੀ ਪਰਿਵਾਰ ਤੋਂ ਦੇਣ ਨੂੰ ਤਿਆਰ ਹੈ। ਮੇਰੀ ਬੇਨਤੀ ਹੈ ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਇਹ ਗਰੀਬ ਪਰਿਵਾਰ ਨੂੰ ਆਰਥਿਕ ਤੌਰ ਮਦਦ ਕੀਤੀ ਜਾਵੇ।
ਲਤਾ ਕਿੰਨੀ ਜਗ੍ਹਾ ਸੀ ਤੇ ਕਦੋਂ ਦਾ ਮੈਟਰ ਸੀਗਾ?
ਅੱਜ ਜਿਹੜਾ ਸਰਫੇਸੀ ਐਕਟ ਦੇ ਮੁਤਾਬਕ ਜੀ ਇਹਨਾਂ ਨੇ ਬੈਂਕ ਤੋਂ ਲੋਨ ਲਿਆ ਵਾ ਸੀਗਾ, ਉਹਦਾ ਤਕਰੀਬਨ ਇਹ 450 ਗਜ ਦਾ ਪਲਾਟ ਸੀਗਾ ਤੇ ਇਹਦੇ ਵਿੱਚ ਦੁਕਾਨਾਂ ਦੇ ਮਕਾਨ ਬਣਿਆ ਵਾ। ਇਹਦਾ ਜੀ ਬੈਂਕ ਨੇ ਕਬਜ਼ਾ ਲਿਆ ਜੀ, ਪੁਲਿਸ ਹੈਲਪ ਦੇ ਨਾਲ ਕਬਜ਼ਾ ਦਵਾਇਆ ਗਿਆ ਜੀ। ਤਾਂ ਬਿਲਕੁਲ ਪੀਸਫੁਲੀ ਕਬਜ਼ਾ ਦਿੱਤਾ ਗਿਆ ਜੀ, ਉਹਨਾਂ ਨੇ ਕੋਈ ਵਿਰੋਧ ਨਹੀਂ ਕਰਿਆ ਜੀ।
ਗਿਆ ਜੀ।
ਤਾਂ ਐਗਜ਼ੀਕਿਊਟਿਵ ਮੈਜਿਸਟ੍ਰੇਟ ਸਾਹਿਬ ਸਾਡੇ ਨਾਲ ਨੇ, ਤਹਿਸੀਲਦਾਰ ਸਾਹਿਬ, ਏਯੂ ਬੈਂਕ ਵਾਲੇ ਸਾਡੇ ਨਾਲ ਨੇ ਜੀ, ਤੇ ਇੱਥੋਂ ਲੋਕਲ ਐਮਸੀ ਸਾਡੇ ਨਾਲ ਮੌਜੂਦ ਨੇ ਇੱਥੇ। ਇਹਨਾਂ ਨੇ ਸਾਡਾ ਸਾਥ ਦਿੱਤਾ ਬਿਲਕੁਲ ਪੀਸਫੁਲੀ, ਜੋ ਐਜ਼ ਪਰ ਦਾ ਲਾਅ ਕਾਨੂੰਨੀ ਜਿਹੜਾ ਹੈਗਾ ਦਾ ਕਬਜ਼ਾ ਏਯੂ ਬੈਂਕ ਨੂੰ ਦੇ ਦਿੱਤਾ ਹੈ ਔਰ ਖਾਲੀ ਕਰ।
ਪਹਿਲਾਂ ਵੀ ਇੱਕ ਵਾਰ ਕੋਸ਼ਿਸ਼ ਕੀਤੀ ਗਈ ਸੀ, ਪਰ ਉਦੋਂ ਨਾਕਾਮ ਰਹੀ, ਕਹਿੰਦੇ ਕਿਸਾਨ।
ਉਹ ਇਹਨਾਂ ਨੇ ਪਹਿਲਾਂ ਕੋਈ ਐਗਰੀਮੈਂਟ ਕਰਵਾ ਲਿਆ ਸੀ, ਪਿਛਲੇ ਲਾਸਟ ਟਾਈਮ ਕੋਈ ਐਫੀਡੇਵਿਟ ਕਰਵਾਇਆ ਸੀ, ਪਰ ਇਹ ਉਸ ਗੱਲ ਤੇ ਨਹੀਂ ਪੂਰੇ ਉਤਰੇ। ਤੋ ਟਾਈਮ ਵੀ ਦਿੱਤਾ ਗਿਆ ਪਰ ਇਹਨਾਂ ਕੋਲ ਨਹੀਂ ਹੋਇਆ, ਤੋ ਜੋ ਫਿਰ ਇਸ ਕਰਕੇ ਜਿਹੜਾ ਹੈਗਾ ਅੱਜ ਇਹਨਾਂ ਨੂੰ ਕਬਜ਼ਾ ਦਵਾ ਦਿੱਤਾ।
ये इन्होंने बैंक से लोन लिया था, उस लोन को नहीं भरा इन्होंने पिछले 2-3 साल से। फिर इनका मैटर जो है कोर्ट में चला है। कोर्ट के हाई कोर्ट की डायरेक्शन थी, उस डायरेक्शन के हिसाब से आज कब्जा करा भी हाई कोर्ट के आदेश थे, उस आदेश की पालना की गई है। तो बैंक की जो संपत्ति थी उसको अपने कब्जे में लेके कर दिया गया। अब रिपोर्ट सबमिट करेंगे हाई कोर्ट में जाके।
कितनी रकम थी जो इनको इन्हें पे करनी थी?
ये 56 लाख रुपया है टोटल जो आज की डेट में खड़ा है इनका।
प्रिंसिपल या?
ये सारा मिला के है जी, मुझे अभी नहीं पता, स्टेटमेंट देखनी पड़ेगी। वो ये इतना है, 56 लाख रुपया।
आज कब्जा ले लिया गया?
हाँ, कब्जा ले लिया गया जी।
Star News Punjabi TV ਲਈ ਨਾਭਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.